ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਸਿਲਕ ਥ੍ਰੈਡ ਦੇ ਨਾਲ ਫਲਾਵਰ ਬਣਾਉਣੇ ਦੱਸਣ ਲੱਗੀ ਆ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਦੀਦੀ, ਸਿਲਕ ਥ੍ਰੈਡ ਦੇ ਨਾਲ ਦੱਸੋ, ਜਿਹੜੇ ਤੁਸੀਂ ਪਹਿਲਾਂ ਫਲਾਵਰ ਦੱਸੇ ਬੁਲੀਅਨ ਸਟਿਚ ਦੇ ਵਿੱਚ ਤੇ ਜਿਹੜੇ ਲੀਫ ਬਣਾਉਣੇ ਦੱਸੇ ਨੇ, ਤੇ ਅੱਜ ਮੈਂ ਤੁਹਾਨੂੰ ਸਿਲਕ ਥ੍ਰੈਡ ਦੇ ਨਾਲ ਹੀ ਦੱਸਾਂਗੀ। ਤੇ ਸਿਲਕ ਥ੍ਰੈਡ ਆਹ ਵਾਲੇ ਹੁੰਦੇ ਆ, ਆਹ ਦੇਖੋ, ਇਹ ਨਾ ਰੀਲ ਦੇ ਟਾਈਪ ਹੁੰਦੇ, ਇਹ ਮਸ਼ੀਨ embroidery ਦੇ ਵਿੱਚ ਵੀ ਯੂਜ਼ ਹੁੰਦੇ ਨੇ। ਤੇ ਜ਼ਿਆਦਾਤਰ ਨਾ ਇਹਨੂੰ ਸਿਲਕ ਦੇ ਸੂਟਾਂ ਦੇ ਉੱਤੇ ਜਦੋਂ ਅਸੀਂ hand work ਕਰਨਾ ਹੁੰਦਾ ਤੇ ਇਹੀ ਥ੍ਰੈਡ ਯੂਜ਼ ਹੁੰਦੇ ਨੇ। ਇਹ ਗਾਜਰੀ ਕਲਰ ਦਾ ਥ੍ਰੈਡ ਲਿਆ ਮੈਂ ਫਲਾਵਰ ਬਣਾਉਣ ਵਾਸਤੇ ਤੇ ਇਹ ਮੈਂ ਲਿਆ ਵਾ ਗ੍ਰੀਨ ਕਲਰ ਦਾ, ਇਹ ਪੱਤੀਆਂ ਬਣਾਉਣ ਵਾਸਤੇ। ਤੇ ਇਹ ਨਾ ਇਹਨਾਂ ਦੇ ਜਿਹੜੇ ਤੰਦ ਹੁੰਦੇ ਬਿਲਕੁਲ ਬਰੀਕ ਹੁੰਦੇ ਆ। ਦੇਖੋ, ਆਹ ਦੇਖੋ, ਬਿਲਕੁਲ ਬਰੀਕ ਤੰਦ ਆ ਇਹ ਵਾਲੇ। ਤੇ ਇਸ ਕਰਕੇ ਇਹਨੂੰ ਜਦੋਂ ਵੀ ਅਸੀਂ ਯੂਜ਼ ਕਰਨਾ ਨਾ, ਇਹਨਾਂ ਨੂੰ ਅਸੀਂ 6-6 ਤੰਦ ਲੈ ਕੇ ਤੇ ਫਿਰ ਅਸੀਂ ਇਹਨਾਂ ਨੂੰ ਸੂਈ 'ਚ ਪਾ ਕੇ ਤੇ ਅਸੀਂ ਯੂਜ਼ ਕਰਨਾ। ਤੇ ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਅੱਜ ਮੈਂ ਤੁਹਾਨੂੰ ਸਿਲਕ ਥ੍ਰੈਡ ਦੇ ਨਾਲ ਫਲਾਵਰ ਬਣਾਉਣਾ ਸਿਖਾਉਂਗੀ। ਬਹੁਤ ਹੀ ਈਜ਼ੀ ਹੈ। ਜਿਸ ਤਰ੍ਹਾਂ ਅਸੀਂ ਦੂਜੇ ਥ੍ਰੈਡ ਦੇ ਨਾਲ, ਐਂਕਰ ਥ੍ਰੈਡ ਦੇ ਨਾਲ ਫਲਾਵਰ ਬਣਾਉਂਦੇ ਆ, ਸੇਮ ਉਸੇ ਤਰੀਕੇ ਦੇ ਨਾਲ ਹੀ ਅਸੀਂ ਇਸੇ ਥ੍ਰੈਡ ਦੇ ਨਾਲ ਵੀ ਫਲਾਵਰ ਬਣਾਉਣੇ ਆ। ਤੇ ਇਹਦੇ ਵਾਸਤੇ ਮੈਂ ਸੇਮ ਸੂਈ ਯੂਜ਼ ਕੀਤੀ ਹੈ, ਮੈਟੀ ਦੀ ਸੂਈ ਹੈ, ਜਿਹਦੇ ਨਾਲ ਅਸੀਂ ਕੋਟੀਆਂ ਵੀ ਬਣਾਉਂਦੇ ਆ। ਤੇ ਇਹਦੇ ਨਾਲ ਥੋੜਾ ਸੌਖਾ ਹੋ ਜਾਂਦਾ ਵਾ, ਨਾਲੇ ਬੁਲੀਅਨ ਵੀ ਥੋੜੇ ਇਹਦੇ ਮੋਟੇ ਆਉਂਦੇ ਆ ਤੇ ਇਹਦਾ ਨੱਕਾ ਵੀ ਮੋਟਾ ਹੁੰਦਾ ਤੇ ਧਾਗਾ ਪਾਉਣਾ ਵੀ ਸੌਖਾ ਹੋ ਜਾਂਦਾ। ਇਸ ਕਰਕੇ ਇਹ ਸੂਈ ਜਿਹੜੀ ਹੈ ਜ਼ਿਆਦਾ ਯੂਜ਼ ਕਰਦੇ ਆ। ਤੇ ਇਹਦੇ ਵਾਸਤੇ ਨਾ ਆਹ ਦੇਖੋ, ਇਹਦਾ ਤੰਦ ਕਿੱਡਾ ਬਰੀਕ ਹੁੰਦਾ ਇਹ ਵਾਲੇ ਥ੍ਰੈਡ ਦਾ। ਆਹ ਦੇਖੋ, ਬਹੁਤ ਜ਼ਿਆਦਾ ਇਹਦਾ ਤੰਦ ਬਰੀਕ ਹੁੰਦਾ ਵਾ। ਇਸ ਕਰਕੇ ਇਹਨੂੰ ਅਸੀਂ ਸਿੰਗਲ ਧਾਗੇ ਨੂੰ ਨਹੀਂ ਲੈਣਾ, ਇਹਦੇ ਅਸੀਂ 6 ਤੰਦ ਲਵਾਂਗੇ।
ਜਦੋਂ ਸੂਈ ਦੇ ਵਿੱਚ ਧਾਗਾ ਪਾਉਣਾ ਵਾ ਤੇ ਇਹ ਦੋਨਾਂ ਸਾਈਡਾਂ ਦੇ ਧਾਗੇ ਮਿਲਾ ਕੇ ਤੇ ਉਹ 12 ਤੰਦ ਹੋ ਜਾਣੇ ਆ ਤੇ ਉਹਨਾਂ ਨੂੰ 12 ਨੂੰ ਇਕੱਠਿਆਂ ਨੂੰ ਹੀ ਗੰਢ ਦੇਣੀ ਆ।
ਤੇ ਨਿਸ਼ਾਨ ਤੁਸੀਂ ਉਸ ਹਿਸਾਬ ਦੇ ਨਾਲ ਲਗਾਉਣਾ ਆ। ਮੇਰੇ ਕੋਲੋਂ ਨਾ ਆਹ ਵਾਲਾ ਸਕੇਲ ਆ ਤੇ ਤੁਸੀਂ 1 ਰੁਪਏ ਦਾ ਜਾਂ 2 ਰੁਪਏ ਦਾ ਸਿੱਕਾ ਵੀ ਲੈ ਸਕਦੇ ਜੇ, ਉਹਨੂੰ ਰੱਖ ਕੇ ਨਿਸ਼ਾਨ ਲਗਾਓਗੇ, ਉਹ ਵੀ ਇਸੇ ਸ਼ੇਪ ਦਾ ਸੇਮ ਇੰਨਾ ਕੁ ਆਂਦਾ ਵਾ। ਤੇ ਇਹਨੂੰ ਇੱਕ ਜਗ੍ਹਾ ਦੇ ਉੱਤੇ ਰੱਖ ਕੇ ਤੇ ਅਸੀਂ ਨਿਸ਼ਾਨ ਲਗਾ ਲਾਂਗੇ। ਤੇ ਇਹ ਵਾਲੇ ਪੈਨ ਜਿਹੜੇ ਹੀਟ ਰਿਮੂਵਰ ਪੈਨ ਨਾ, ਜਦੋਂ ਇਹਦੇ ਉੱਤੇ ਅਸੀਂ ਪ੍ਰੈਸ ਮਾਰਾਂਗੇ ਜਾਂ ਕਿਸੇ ਵੀ ਹੀਟ ਵਾਲੀ ਚੀਜ਼ ਨੂੰ ਉੱਤੇ ਫੇਰਾਂਗੇ, ਭਾਵੇਂ ਉਹ ਡਰਾਇਰ ਹੋਵੇ ਭਾਵੇਂ ਪ੍ਰੈਸ ਹੋਵੇ, ਤੇ ਇਹ ਆਪਣੇ ਆਪ ਹੀ ਰਿਮੂਵ ਹੋ ਜਾਂਦਾ। ਤੇ 10 ਰੁਪਏ ਦਾ ਪੈਨ ਹੁੰਦਾ ਵਾ। ਇੱਕ ਵਾਟਰਪ੍ਰੂਫ ਵੀ ਮਿਲਦੇ ਆ, ਜਦੋਂ ਅਸੀਂ ਕੱਪੜਾ ਧੋਨੇ ਉਦੋਂ ਉਤਰ ਜਾਂਦੇ ਉਹਦੇ ਦਾਗ। ਆ ਦੇਖੋ, ਅਸੀਂ ਵਿਚਕਾਰੋਂ ਸਟਾਰਟ ਕਰਾਂਗੇ ਇਹਨੂੰ। ਆ ਦੇਖੋ, ਇਹ ਨਾ ਇਹ ਥ੍ਰੈਡ, ਸਿਲਕ ਥ੍ਰੈਡ ਜਿਹੜਾ ਹੁੰਦਾ ਨਾ, ਇਦਾਂ ਕਰਕੇ ਖਿੱਲਰ ਜਾਂਦਾ ਤੇ ਇਹਦੇ ਤੰਦ ਵੀ ਨਾਲੇ ਗਾਂਹ ਪਿਛਾਂਹ ਹੋ ਜਾਂਦੇ ਆ, ਤੇ ਇਹਨੂੰ ਨਾ ਥੋੜਾ ਧਿਆਨ ਦੇ ਨਾਲ ਕਰਨਾ ਪੈਣਾ। ਸੇਮ ਪ੍ਰੋਸੈਸ ਆ।
ਆਹ ਨਾ ਮੈਂ ਇਹਦੇ 6 ਵਲ ਮਾਰੇ ਆ। ਜਦੋਂ ਵੀ ਅਸੀਂ ਵਲ ਮਾਰਨਾ ਵਾ ਤੇ ਅਸੀਂ ਆਹ ਸਾਰੇ ਧਾਗਿਆਂ ਨੂੰ ਹੀ ਇਦਾਂ ਕਰਕੇ ਤੇ ਸੇਮ ਫੜ ਲੈਣਾ ਵਾ, ਤਾਂ ਕਿ ਕੋਈ ਵੀ ਧਾਗਾ ਜਿਹੜਾ ਵਾ ਉਹ ਉੱਚਾ ਨੀਵਾਂ ਨਾ ਹੋ ਜੇ। ਤੇ ਫਿਰ ਆਪਾਂ ਇੱਥੋਂ ਹੀ ਘੁੱਟ ਕੇ ਅੰਗੂਠਾ ਰੱਖ ਕੇ ਤੇ ਇਹਨੂੰ ਅੱਗੇ ਨੂੰ ਖਿੱਚ ਲੈਣਾ। ਤੇ ਇਹ ਧਾਗਾ ਜਦੋਂ ਵੀ ਲੈਣਾ ਵਾ, ਇਹ ਸੂਈ ਦੇ ਵਿੱਚ ਬਹੁਤਾ ਲੰਬਾ ਧਾਗਾ ਨਹੀਂ ਪਾਉਣਾ, ਇਹਨੂੰ ਥੋੜਾ ਥੋੜਾ ਕਰਕੇ ਯੂਜ਼ ਕਰਿਓ, ਕਿਉਂਕਿ ਇਹਦੇ ਵਿੱਚ ਨਾ ਬਾਅਦ ਚ ਗੁੰਝਲਾਂ ਬੜੀ ਛੇਤੀ ਪੈ ਜਾਂਦੀਆਂ। ਹਾਂਜੀ, ਆਹ ਦੇਖੋ ਸਾਡਾ ਇੱਕ ਬੁਲੀਅਨ ਬਣ ਕੇ ਤਿਆਰ ਹੋ ਗਿਆ। ਇਦਾਂ ਹੀ ਅਸੀਂ ਇੱਕ ਹੋਰ ਬਣਾਵਾਂਗੇ ਇਹਦੇ ਲਾਗੇ ਹੀ। ਆਹ ਦੇਖੋ, ਇਹ ਨਾ ਇਦਾਂ ਕਰਕੇ ਇਹਦੇ ਤੰਦ ਜਿਹੜੇ ਆ ਥੋੜੇ ਬਹੁਤੇ ਗਾਂਹ ਪਿਛਾਂਹ ਰਹਿ ਜਾਂਦੇ ਆ, ਬਟ ਇਹ ਕਵਰ ਹੋ ਜਾਂਦਾ ਵਾ। ਆਹ ਦੇਖੋ, ਇੱਕ ਇਹਦੇ ਲਾਗੇ ਅਸੀਂ ਹੋਰ ਬਣਾ ਦਾਂਗੇ। ਸੇਮ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਫੜ ਕੇ, ਠੀਕ ਹੈ ਜੀ, ਆਹ ਸਾਡੇ ਦੋ ਬੁਲੀਅਨ ਬਣ ਗਏ ਆ। ਹੁਣ ਆਪਾਂ ਇਹਦੇ ਰਾਉਂਡ ਦੇ ਵਿੱਚ ਬਣਾਉਣੇ ਆ। ਇਹਨਾਂ ਨੂੰ ਮੈਂ 6-6 ਵਲ ਦਿੱਤੇ ਸੀ, ਇਹਨੂੰ ਮੈਂ 9 ਵਲ ਦਊਂਗੀ। ਇਹ ਥੋੜਾ ਰਾਉਂਡ ਦੇ ਵਿੱਚ ਜਦੋਂ ਆਏਗਾ, ਇਹ ਥੋੜਾ ਜ਼ਿਆਦਾ ਆਏਗਾ। ਜਦੋਂ ਅਸੀਂ ਧਾਗਾ ਖੜਨਾ ਵਾ ਤੇ ਉਦੋਂ ਨਾ ਥੱਲੇ ਇਸ ਤਰ੍ਹਾਂ ਉਂਗਲ ਦੇ ਵਿੱਚ ਫਸਾ ਕੇ ਧਾਗੇ ਨੂੰ, ਤੇ ਜਿਹੜਾ ਸੂਈ ਦੇ ਰਾਹੀਂ ਅਸੀਂ ਸੂਈ ਥੱਲੇ ਖੜੀ ਆ, ਉਹ ਧਾਗਿਆਂ ਨੂੰ ਇੱਕ ਵਾਰੀ ਅਸੀਂ ਥੱਲੇ ਖਿੱਚ ਲੈਣਾ ਤਾਂ ਕਿ ਉੱਤੇ ਨਾ ਕੋਈ ਐਕਸਟਰਾ ਧਾਗਾ ਨਾ ਰਵੇ। ਆਹ ਦੇਖੋ, ਆਹ ਦੇਖੋ ਕਿੱਡਾ ਵਧੀਆ ਬਣਨ ਦਿਆ।
ਇਹਦੇ ਵਿੱਚ ਨਾ ਹੁਣ ਮੈਂ 9-9 ਵਲ ਪਾਏ ਨੇ। ਜਦੋਂ ਤੁਸੀਂ ਇਦਾਂ ਸੂਈ ਦੇ ਵਿੱਚ ਵਲ ਪਾਉਂਦੇ ਜੇ ਧਾਗੇ ਦੇ, ਤੇ ਜੇ ਟਾਈਟ ਹੋ ਜਾਏ ਨਾ, ਤੇ ਇਹਨਾਂ ਨੂੰ ਨਾ ਫੜ ਕੇ ਘੁਮਾ ਲਿਆ ਕਰੋ ਅੰਗੂਠੇ ਦੇ ਨਾਲ, ਜਾਂ ਤੇ ਧਾਗੇ ਨੂੰ ਘੁਮਾ ਲਿਆ ਕਰੋ ਤੇ ਜਾਂ ਫਿਰ ਸੂਈ ਨੂੰ ਘੁਮਾ ਕੇ ਤੇ ਤਾਂਹ ਦੀ ਤਾਂਹ ਖਿੱਚ ਲਿਆ ਕਰੋ। ਉਹਦੇ ਨਾਲ ਫਿਰ ਆਸਾਨੀ ਦੇ ਨਾਲ ਨਿਕਲ ਜਾਂਦੀ ਹੈ।
ਇੱਥੋਂ ਨਾ ਮੈਂ ਵੀਡੀਓ ਤੇਜ਼ ਕਰਤੀ ਸੀ ਤਾਂ ਕਿ ਵੀਡੀਓ ਜਿਹੜੀ ਉਹ ਜ਼ਿਆਦਾ ਲੰਬੀ ਹੋ ਜਾਣੀ ਸੀ, ਇਸ ਕਰਕੇ ਵੀਡੀਓ ਨੂੰ ਮੈਂ ਫਾਸਟ ਕਰਕੇ ਸਾਰਾ ਬਣਾ ਰਹੀ ਹਾਂ। ਤੇ ਇਹਨਾਂ ਨੂੰ ਨਾ ਸਾਰਿਆਂ ਨੂੰ ਹੀ ਗੋਲ ਸ਼ੇਪ ਦੇ ਵਿੱਚ ਆਪਾਂ ਬਣਾਈ ਜਾਣਾ ਵਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਕਿ ਇਹ ਫਲਾਵਰ ਆਪਾਂ ਕਿੱਦਾਂ ਬਣਾਉਣੇ ਆ, ਸੇਮ ਉਸੇ ਤਰ੍ਹਾਂ ਇਹਨਾਂ ਨੂੰ ਰਾਉਂਡ ਸ਼ੇਪ ਦੇਣੀ ਆ ਆਪਾਂ। ਜਿਹੜੀ ਜਿਹੜੀ ਸ਼ੇਪ ਦਾ ਅਸੀਂ ਗੋਲ ਚੱਕਰ ਬਣਾਇਆ ਸੀ ਨਾ, ਉਸੇ ਸ਼ੇਪ ਦੇ ਵਿੱਚ ਇਹਨੂੰ ਹੀ ਲੈ ਜਾਣਾ ਗੋਲ। ਤੇ ਇਦਾਂ ਹੀ ਸਾਰਿਆਂ ਦੇ ਇਹਨਾਂ ਨੂੰ ਜਦੋਂ ਰਾਉਂਡ ਦੇ ਵਿੱਚ ਆਪਾਂ ਕਰਨਾ ਤੇ ਇਹਨਾਂ ਦੇ ਫਿਰ ਵਲ ਵੀ ਜ਼ਿਆਦਾ ਆਉਣੇ ਆ, ਤੇ ਤੁਸੀਂ ਸਪੇਸ ਦੇ ਹਿਸਾਬ ਨਾਲ ਵਲ ਦੇ ਕੇ ਤੇ ਇਹਨਾਂ ਨੂੰ ਬਣਾਈ ਜਾਇਓ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਕਰਕੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਜੇ ਚੰਗੀ ਲੱਗੀ ਹੋਵੇ ਤਾਂ ਕਮੈਂਟ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਿਆ ਕਰਨ।
ਹਾਂਜੀ, ਆਹ ਦੇਖੋ ਕਿੱਡਾ ਸੋਹਣਾ ਫਲਾਵਰ ਬਣ ਕੇ ਰੈਡੀ ਹੋ ਗਿਆ। ਹੁਣ ਮੈਂ ਇਸੇ ਥ੍ਰੈਡ ਦੇ ਨਾਲ ਹੀ ਤੁਹਾਨੂੰ ਗ੍ਰੀਨ ਕਲਰ ਦੀਆਂ ਪੱਤੀਆਂ ਬਣਾ ਕੇ ਦੱਸਾਂਗੀ। ਹਾਂਜੀ ਜੀ, ਮੈਂ ਪੱਤੀਆਂ ਦੇ ਵਾਸਤੇ ਆ ਗ੍ਰੀਨ ਕਲਰ ਦਾ ਥ੍ਰੈਡ ਪਾ ਲਿਆ ਹੋਇਆ ਵਾ ਤੇ ਹੁਣ ਆਪਾਂ ਇਹਦੀ ਤੁਹਾਨੂੰ ਮੈਂ ਪੱਤੀਆਂ ਬਣਾਉਣੀਆਂ ਦਿਖਾਉਂਗੀ ਵੀ ਪੱਤੀਆਂ ਆਪਾਂ ਇਹਦੀਆਂ ਕਿਸ ਤਰ੍ਹਾਂ ਪਾਉਣੀਆਂ। ਆ ਦੇਖੋ ਸਾਡਾ ਬੁਲੀਅਨ ਕਿੱਡਾ ਸੋਹਣਾ ਬਣਿਆ ਤੇ ਇਹਦੀ ਹੁਣ ਆਪਾਂ ਪੱਤੀ ਬਣਾਵਾਂਗੇ ਤੇ ਪੱਤੀ ਦੀ ਸ਼ੇਪ ਦੇਣ ਦੇ ਵਾਸਤੇ ਆ ਦੇਖੋ ਪੱਤੀਆਂ ਦੀ ਸ਼ੇਪ ਕਿਵੇਂ ਦੇਣੀ ਆ ਆਪਾਂ। ਆ ਦੇਖੋ ਇਦਾਂ ਕਰਕੇ ਤੇ ਆਪਾਂ ਇਹਦੀਆਂ ਦੋ ਪੱਤੀਆਂ ਬਣਾ ਲੈਣੀਆਂ ਵਾ। ਹਾਂ, ਇਹ ਸਭ ਤੋਂ ਈਜ਼ੀ ਤਰੀਕਾ ਵਾ ਪੱਤੀਆਂ ਬਣਾਉਣ ਦਾ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ। ਇੱਕ ਵਾਰੀ ਨਾ ਇਦਾਂ ਕਰਕੇ ਧਾਗੇ ਨੂੰ ਖਿੱਚ ਪਾ ਲਿਆ ਕਰੋ ਤਾਂ ਕਿ ਜਿੰਨੇ ਵੀ ਆਪਾਂ ਤੰਦ ਲਏ ਆ ਸਾਰੇ ਇੱਕੋ ਜਿਹੇ ਹੋ ਜਿਆ ਕਰਨ। ਆ ਦੇਖੋ ਪਹਿਲਾਂ ਮੈਂ ਲੈਫਟ ਸਾਈਡ ਤੋਂ ਕੱਢਿਆ ਤੇ ਜਦੋਂ ਆਪਾਂ ਸੂਈ ਨੂੰ ਖਿੱਚਣਾ ਹੁੰਦਾ ਨਾ ਤੇ ਜਿਹੜੇ ਤੰਦ ਹੁੰਦੇ ਆ ਉਹਨਾਂ ਦੇ ਵਿੱਚ ਇਦਾਂ ਕਰਕੇ ਉਂਗਲ ਰੱਖ ਲਿਆ ਕਰੋ ਤੇ ਜਿਹੜੇ ਤੰਦ ਅੱਗੇ ਪਿੱਛੇ ਹੋਏ ਹੁੰਦੇ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਹੱਥ ਦੇ ਨਾਲ, ਆਹ ਦੇਖੋ ਉਂਗਲ ਦੇ ਨਾਲ ਜਿਸ ਤਰ੍ਹਾਂ ਮੈਂ ਕਰਨ ਡਈ ਆ ਇਦਾਂ ਉਂਗਲ ਦੇ ਨਾਲ ਇਦਾਂ ਖਿੱਚ ਪਾ ਲਿਆ ਕਰੋ ਤੇ ਉਹਦੇ ਨਾਲ ਫਿਰ ਮਗਰਲੇ ਤੰਦ ਜਿਹੜੇ ਆ ਉਹ ਸੇਮ ਹੋ ਜਾਂਦੇ ਆ। ਆਹ ਦੇਖੋ ਇਦਾਂ ਕਰਕੇ ਕਰ ਲਈਏ ਨਾ ਤੇ ਆ ਮਗਰਲੇ ਤੰਦ ਜਿਹੜੇ ਉੱਚੇ ਨੀਵੇਂ ਨਹੀਂ ਰਹਿੰਦੇ, ਉਹ ਸੇਮ ਹੋ ਜਾਂਦੇ ਆ। ਤੇ ਜੇ ਕੋਈ ਤੰਦ ਉੱਚਾ ਨੀਵਾਂ ਰਹਿੰਦਾ ਵਾ ਤੇ ਉਹਦੇ ਵਾਸਤੇ ਕੀ ਕਰਨਾ ਵੀ ਆਪਾਂ ਤੰਦ ਦੇ ਥੱਲੇ ਆਪਾਂ ਸੂਈ ਕਰਕੇ ਤੇ ਆਹ ਵੇਖੋ ਉਹਨੂੰ ਫੇਰ ਇੱਕ ਵਾਰੀ ਚੱਕਣਾ ਤੇ ਫਿਰ ਹੌਲੀ ਹੌਲੀ ਆਪਾਂ ਦੂਜੇ ਪਾਸਿਓਂ ਉਹ ਦੂਜੇ ਤੰਦਾਂ ਨੂੰ ਇਦਾਂ ਕਰਕੇ ਖਿੱਚਦੇ ਹੋਏ ਆਪਾਂ ਇਹਨੂੰ ਬਿਲਕੁਲ ਕਲੀਅਰ ਕਰ ਦੇਣਾ। ਠੀਕ ਹੈ ਜੀ, ਆਹ ਦੇਖੋ ਹੁਣ ਇੱਕੋ ਜਿਹਾ ਹੋ ਗਿਆ ਤੰਦ ਸਾਡਾ। ਹੁਣ ਅਸੀਂ ਸੇਮ ਤਰੀਕੇ ਦੇ ਨਾਲ ਹੀ ਥੱਲਿਓਂ ਆਣ ਕੇ ਤੇ ਰਾਈਟ ਸਾਈਡ ਦੇ ਉੱਤੋਂ ਕੱਢ ਲਾਂਗੇ। ਆਹ ਦੇਖੋ ਫੇਰ ਆਪਾਂ ਸਾਰੇ ਤੰਦਾਂ ਨੂੰ ਇਦਾਂ ਫੜ ਕੇ ਤੇ ਅਗਲੇ ਤੰਦ ਜਿਹੜੇ ਅੱਗੇ ਨੂੰ ਸੂਈ ਜਾਣ ਡਈ ਆ ਉਹਦੇ ਰਾਹੀਂ ਅਸੀਂ ਕਲੀਅਰ ਕਰ ਲਾਂਗੇ ਸਾਰਿਆਂ ਨੂੰ ਤਾਂ ਕਿ ਕੋਈ ਉੱਚਾ ਨੀਵਾਂ ਨਾ ਰਵੇ।
ਇਹ ਸਿਲਕ ਥ੍ਰੈਡ ਨਾਲ ਨਾ ਟਾਈਮ ਜ਼ਿਆਦਾ ਲੱਗਦਾ ਹੈ, ਕਿਉਂਕਿ ਇਹਦੇ ਨਾਲ ਸਾਨੂੰ ਥੋੜ੍ਹਾ ਨਾ ਕਰਨਾ ਪੈਂਦਾ ਵਾ, ਜ਼ਿਆਦਾ ਵੀ ਧਿਆਨ ਦੇਣਾ ਪੈਂਦਾ ਵਾ ਵੀ ਇਹਦੇ ਤੰਦ ਜਿਹੜੇ ਛੇਤੀ ਗਾਂਹ ਪਿਛਾਂਹ ਹੋ ਜਾਂਦੇ ਆ। ਐਂਕਰ ਥ੍ਰੈਡ ਜਿਹੜਾ ਹੁੰਦਾ ਉਹ ਕਾਟਨ ਦਾ ਹੁੰਦਾ ਨਾ, ਉਹ ਹਿੱਲਦਾ ਨਹੀਂਗਾ। ਬਟ ਸਿਲਕ ਦੇ ਸੂਟਾਂ ਦੇ ਉੱਤੇ ਇਸੇ ਥ੍ਰੈਡ ਦੇ ਨਾਲ ਹੀ ਕਢਾਈ ਹੋਈ ਸੋਹਣੀ ਲੱਗਦੀ ਆ। ਜਿਸ ਤਰ੍ਹਾਂ ਹੀ ਕੋਈ hand work ਦਾ ਸੂਟ ਬਣਾਉਣਾ ਵਾ, ਜਿਹਦੇ ਉੱਤੇ ਅਸੀਂ ਛਿੱਪੀਆਂ ਲਾਉਣੀਆਂ, ਮੋਤੀ ਵਗੈਰਾ ਲਾਉਣੇ ਆ, ਤੇ ਉਹਦੇ ਵਿੱਚ ਫਿਰ ਇਹ ਜ਼ਿਆਦਾ ਸ਼ਾਈਨ ਦਿੰਦਾ ਵਾ, ਇਸ ਕਰਕੇ ਇਹ ਥ੍ਰੈਡ ਜ਼ਿਆਦਾ ਯੂਜ਼ ਕਰੀਦਾ। ਇਹਨੂੰ ਥੋੜ੍ਹਾ ਹੌਲੀ ਹੌਲੀ ਬਣਾਉਣਾ ਹੁੰਦਾ ਵਾ ਤੇ ਇਸ ਕਰਕੇ ਨਾ ਥੋੜ੍ਹਾ ਜਿਹਾ ਧਿਆਨ ਦੇ ਨਾਲ ਹੌਲੀ ਹੌਲੀ ਬਣਾਇਆ ਕਰੋ ਤੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਆਉਂਦੀ ਆ। ਇਹੋ ਜਿਹੀ ਕੋਈ ਗੱਲ ਨਹੀਂ ਵੀ ਇਹਦੀ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਆ ਦੇਖੋ, ਜਿੱਥੋਂ ਕੁ ਜਿਹਦੇ ਤੰਦ ਉੱਠ ਜਾਣ ਉੱਥੋਂ ਕੁ ਜੇ ਆਪਾਂ ਉਹਨਾਂ ਨੂੰ ਚੁੱਕ ਕੇ ਸੂਈ ਦੇ ਨਾਲ, ਆ ਦੇਖੋ, ਆਪਾਂ ਇੱਦਾਂ ਸੂਈ ਦੇ ਨਾਲ ਚੁੱਕ ਕੇ ਨਾਲੇ ਉਹਨਾਂ ਨੂੰ ਇੱਕੋ ਕਰੀ ਜਾਣਾ, ਇੱਕੋ ਜਿਹੇ ਕਰੀ ਜਾਣਾ ਤੇ ਨਾਲੇ ਅਗਲੇ ਧਾਗਿਆਂ ਨੂੰ ਹੀ ਖਿੱਚ ਪਾਈ ਜਾਣੀ। ਬਸ ਇੰਨਾ ਹੀ ਕੰਮ ਹੁੰਦਾ ਇਹਦਾ। ਇਹਨੂੰ ਨਾ ਥੋੜ੍ਹਾ ਜਦੋਂ ਅਸੀਂ ਕਰਦੇ ਹਾਂ ਤਾਂ ਨਾ ਫਰੇਮ ਨੂੰ ਘੁਮਾਉਣਾ ਪੈਂਦਾ ਵਾ, ਤਾਂ ਕਰਕੇ ਵੀਡੀਓ ਜਿਹੜੀ ਹੈ ਇਹ ਹਿਲਦੀ ਆ ਤੇ ਉਹਦੇ ਵਾਸਤੇ ਆਪਾਂ ਸੌਰੀ ਬੋਲਦੇ ਹਾਂ, ਕਿਉਂਕਿ ਉੱਦਾਂ ਜਦੋਂ ਅਸੀਂ ਕਰਨੀ ਹੁੰਦੀ ਤਾਂ ਉੱਦਾਂ ਹੀ ਵੱਡੇ ਸਟੈਂਡ 'ਤੇ ਕਰੀਦੀ ਆ ਕਢਾਈ ਤੇ ਉਹਦੇ ਉੱਤੇ ਫਿਰ ਇੱਕੋ ਜਗ੍ਹਾ 'ਤੇ ਕੈਮਰਾ ਟਿਕਿਆ ਰਹਿੰਦਾ ਵਾ। ਇਹ ਮੈਂ ਤੁਹਾਨੂੰ ਫਰੇਮ 'ਤੇ ਦੱਸ ਰਹੀ ਹਾਂ ਤਾਂ ਕਿ ਸਾਰਿਆਂ ਵਾਸਤੇ ਈਜ਼ੀ ਹੋਵੇ, ਸਾਰੇ ਫਰੇਮ 'ਤੇ ਸਿੱਖ ਸਕਣ, ਤੇ ਤਾਂ ਕਰਕੇ ਫਿਰ ਫਰੇਮ ਨੂੰ ਜਿਹੜਾ ਉਸ ਹਿਸਾਬ ਦੇ ਨਾਲ ਸਾਨੂੰ ਗਾਂਹ ਪਿਛਾਂਹ ਕਰਨਾ ਪੈਂਦਾ ਹੈ। ਆ ਦੇਖੋ ਜੀ, ਪੱਤੀ ਬਣ ਕੇ ਰੈਡੀ ਹੋ ਗਈ ਆ। ਜਿਸ ਤਰ੍ਹਾਂ ਇੱਕ ਦੂਜੇ ਦੇ ਉੱਪਰ ਚੜ੍ਹੇ ਆ, ਇਦਾਂ ਵੀ ਸੋਹਣੇ ਲੱਗਦੇ ਆ ਇੱਕ ਦੂਜੇ ਦੇ ਉੱਤੇ ਚੜ੍ਹੇ ਵੀ, ਪਰ ਜੇਕਰ ਤੁਸੀਂ ਇਹਨਾਂ ਨੂੰ ਸਿੱਧੇ ਰੱਖਣਾ ਚਾਹੁੰਦੇ ਜੇ ਤੇ ਇੱਥੋਂ ਇੱਕ ਟਾਂਕਾ ਲਾ ਲਿਆ ਕਰੋ ਤੇ ਫਿਰ ਬਹੁਤ ਵਧੀਆ ਇਹ ਬੈਠੇ ਰਹਿੰਦੇ ਆ ਤੇ ਉੱਦਾਂ ਹੀ ਇੱਕ ਦੂਜੇ ਦੇ ਉੱਪਰ ਚੜ੍ਹੇ ਵੀ ਬਹੁਤ ਸੋਹਣੇ ਲੱਗਦੇ ਨੇ।